ਮੇਰੇ ਘਰ ਦੇ ਮੈਨੂੰ ਪੁੱਛਦੇ ਸੀ ਕਿ ਤੁਹਾਡੇ ਕੋਲ ਗੱਡੀ ਵੀ ਨਹੀਂ ਹੈਗੀ, ਮੈਂ ਉਹਨਾਂ ਨੂੰ ਕੀ ਜਵਾਬ ਦਿੰਦੀ? ਮੇਰੀ ਬੇਇੱਜ਼ਤੀ ਕਰਵਾ ਕੇ ਰੱਖ ਦਿੱਤੀ ਆ। ਅੱਜ ਤੇ ਮੈਂ ਚੱਲ ਗਈ ਆ ਨਾ ਮੋਟਰਸਾਈਕਲ।
ਸੰਦੀਪ, ਕੀ ਹੋਇਆ ਤੈਨੂੰ? ਚੰਗੀ ਭਲੀ ਉੱਥੋਂ ਆਈ ਆ ਤੂੰ, ਮੋਟਰਸਾਈਕਲ ਤੇ ਵੀ ਗਏ ਸੀ ਨਾ ਆਪਾਂ, ਹੁਣ ਮੈਂ ਗੱਡੀ ਕਿਹਦੀ ਮੰਗ ਲਾਂ?
ਤੇ ਕਹਿਣ।
ਆ ਹੁਣ ਚੰਗੇ ਭਲੇ ਤੇ ਪੁੱਤ ਉੱਥੋਂ ਆਏ ਆ ਤੇ ਮੈਨੂੰ ਤੇ ਆਵਾਜ਼ ਆਈ ਆ ਤੇਰੀ ਬੜੀ ਗਰਮੀ ਦੀ। ਉੱਚੀ ਉੱਚੀ ਹੈਂ?
ਉਹ ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਵੀ ਨਹੀਂ ਗੱਲ ਹੈਗੀ।
ਕੋਈ ਗੱਲ ਤੇ ਨਹੀਂ ਹੋ ਗਈ?
ਸੰਦੀਪ ਹੁਣੀ ਫੇਰਾ ਪਾਉਣ ਆਏ ਸੀਗੇ, ਤਿੰਨ ਜਣੇ ਆਏ ਤੇ ਮੋਟਰਸਾਈਕਲ ਤੇ ਹੀ ਆਏ ਆ। ਗੱਡੀ ਦੇ ਕੋਲ ਹੁੰਦੀ ਆ ਨਾ, ਚੱਲ ਜੇ ਆਪਣੀ ਨੂੰ ਕੋਈ ਅਬੀ ਨਬੀ ਹੋ ਗਈ।
ਉਹ ਮੇਰੀ ਗੱਲ ਸੁਣ, ਇੱਥੇ ਨਵੀਂ ਚੀਜ਼ ਏਜੰਸੀ ਚੋਂ ਲੈ ਆਈਏ ਨਾ, ਉਹ ਵੀ ਖਰਾਬ ਹੋ ਜਾਂਦੀ ਹੁੰਦੀ ਆ, ਤੇ ਚੱਲ ਕੋਈ ਗੱਲ ਨਹੀਂ।
ਆਪਣੇ ਇਸ ਘਰ ਦੀ ਗੱਲ ਉੱਥੇ ਨਹੀਂ ਦੱਸੀ ਦੀ, ਜਿਹੜੀ ਉੱਥੇ ਹੋਏ ਇੱਥੇ ਨਹੀਂ ਦੱਸੀ ਦੀ। ਮੇਰੀ ਧੀ ਸਿਆਣੀ ਬਣੀ ਦਾ ਚੰਗਾ।
ਉਹ ਤੇ ਚਲੋ ਮੰਮੀ ਮੈਨੂੰ ਪਤਾ ਵਾ ਘਰ 'ਚ ਚੀਜ਼ ਆ ਹੀ ਜਾਂਦੀ ਹੁੰਦੀ ਆ, ਪਰ ਨਾ ਤੁਹਾਨੂੰ ਪਹਿਲਾਂ ਸੋਚਣਾ ਚਾਹੀਦਾ ਸੀ।
ਦੱਸਣਾ ਕੀ ਆ, ਤੂੰ ਆਪ ਸਿਆਣੀ ਆ। ਜਿੱਦਾਂ ਸੰਦੀਪ ਹੁਣੀ ਫੇਰਾ ਪਾਉਣ ਆਏ ਸੀ, ਮੈਨੂੰ ਤੇ ਵੇਖ ਕੇ।
ਜੇ ਤੁਸੀਂ ਗੱਲ ਕਰਦੇ ਨਾ ਸੱਸ ਦੀ, ਤੇ ਸੱਸ ਤੁਹਾਨੂੰ ਪਤਾ ਹੀ ਆ, ਹੁਣ ਸਿਆਣੀ ਬਿਆਣੀ ਉਹ ਵਿਚਾਰੀ ਹੋਈ ਆ।
ਸੰਦੀਪ।
ਆ ਜਾਓ ਮੰਮੀ।
ਪੁੱਤ, ਚਾਹ ਲਿਆਵਾਂ ਕਿ ਰੋਟੀ ਲਿਆਵਾਂ?
ਮੰਮੀ, ਮੈਨੂੰ ਕੁਛ ਨਹੀਂ ਚਾਹੀਦਾ।
ਕਿਉਂ?
ਨਹੀਂ ਨਹੀਂ, ਮੈਨੂੰ ਭੁੱਖ ਨਹੀਂ ਹੈਗੀ ਹਜੇ।
ਹੂੰ ਭੁੱਖ ਨਹੀਂ ਲੱਗੀ ਅਜੇ? ਕਿਉਂ, ਭੁੱਖ ਕਿਉਂ ਨਹੀਂ ਲੱਗੀ?
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸ ਪੁੱਤ।
ਗੱਲ ਏਦਾਂ ਵਾ, ਮੇਰੇ ਕੋਲ ਨਾ ਬੈਠਾ ਨਹੀਂ ਜਾਂਦਾ ਸਾਰਾ ਦਿਨ, ਕਦੀ ਅੰਦਰ ਕਦੀ ਬਾਹਰ।
ਹੂੰ ਅੱਛਾ।
ਮੈਨੂੰ ਵੀ ਕੰਮ ਤੇ ਲਾ ਦਿਓ, ਮੈਂ ਵੀ ਰਸੋਈ 'ਚ ਕੰਮ ਕਰ ਲਿਆ ਕਰੂੰਗੀ ਤੇ ਮੇਰਾ ਵੀ ਟਾਈਮ ਪਾਸ ਹੋ ਜਾਊਗਾ।
ਚੱਲ ਕੋਈ ਨਹੀਂ, ਲਾ ਲੈਂਦੇ ਆ ਕੰਮ ਤੇ ਫਿਰ ਤੈਨੂੰ, ਜੇ ਤੇਰਾ ਨਹੀਂ ਜੀ ਕਰਦਾ ਬਹਿਣ ਨੂੰ ਤੇ।
ਮੰਮੀ, ਅੰਦਰ ਵੀ ਮੈਂ ਕੀ ਕਰਨਾ ਸਾਰਾ ਦਿਨ, ਕਦੀ ਅੰਦਰ ਬਹਿ ਜਾਂਦੀ ਹਾਂ, ਕਦੀ ਬਾਹਰ ਬਹਿ ਜਾਂਦੀ ਹਾਂ।
ਆਹੋ, ਇਹ ਤਾਂ ਗੱਲ ਹੈਗੀ ਆ, ਠੀਕ ਵਾ ਤੇਰੀ ਗੱਲ, ਕੋਈ ਨਹੀਂ ਲਾ ਲੈਂਦੇ ਆ ਕੰਮ ਫਿਰ ਤੈਨੂੰ।
ਨਾਲੇ ਨਾ ਮੈਂ ਤੁਹਾਨੂੰ ਸੂਟ ਵਿਖਾਉਣੀ ਆ, ਪਿੰਡੋਂ ਮੰਮੀ ਹੋਣਾਂ ਨੇ ਸੂਟ ਜਿਹੜੇ ਦਿੱਤੇ ਸੀ, ਤੁਸੀਂ ਉਦੋਂ ਦੇ ਵੇਖੇ ਹੀ ਨਹੀਂ ਆ।
ਹਮ। ਲੈ ਦੱਸ, ਕਾਹਨੂੰ ਖੇਚਲ ਕਰਨੀ ਸੀ ਸੂਟਾਂ ਦੀ?
ਮੈਂ ਤੇ ਉਹਨਾਂ ਨੂੰ ਕਿਹਾ ਸੀ ਕਿ ਰਹਿਣ ਦੇਣੇ ਤੁਸੀਂ, ਤੇ ਉਹ ਮੰਨੇ ਨਹੀਂ, ਕਹਿੰਦੇ ਸਾਡੇ ਬਣਦੇ ਆ ਸੂਟ ਦੇਣੇ।
ਆਹੋ। ਹੂੰ ਲੈ ਦੱਸ, ਬਣਦੇ ਤੇ ਹੈਗੇ ਆ, ਪਰ ਐਵੇਂ ਖੇਚਲ ਵਾਧੂ ਰਿਸ਼ਤੇਦਾਰਾਂ ਨੂੰ।
ਤੁਹਾਨੂੰ ਮੈਂ ਵਿਖਾਉਣੀ ਆ ਮੰਮੀ, ਵੇਖ ਲਓ ਨਾਲੇ ਤੁਸੀਂ।
ਕੀ ਖੇਚਲ ਰਿਸ਼ਤੇਦਾਰਾਂ ਨੂੰ ਇੰਨੀ ਪਾਉਣੀ ਹੁੰਦੀ ਆ ਦੇਣ ਲੈਣ ਦੀ।
ਮੰਮੀ, ਆਹ ਤੁਹਾਡਾ ਸੂਟ ਵਾ।
ਦੱਸ ਪੁੱਤ, ਇੰਨੀ ਖੇਚਲ ਆਖਣਾ ਸੀ ਨਾ ਕਰਦੇ, ਕਾਹਨੂੰ ਕਰਨੀ ਸੀ ਖੇਚਲ, ਲੀੜਿਆਂ ਦੀ ਕਿਹੜੀ ਗੱਲ ਵਾ?
ਉਹ ਚਲੋ ਕੋਈ ਗੱਲ ਨਹੀਂ।
ਹਾਂ।
ਤੇ ਮੇਰਾ ਸੂਟ ਵਾ ਇੱਕ ਤੇ ਇਹਨਾਂ ਦੇ ਆ।
ਅੱਛਾ। ਨਹੀਂ ਚੱਲ ਸੂਟ ਤੇ ਪੁੱਤ ਸਾਰੇ ਸੋਹਣੇ ਨੇ, ਸੂਟ ਤੇ ਕੋਈ ਮਾੜਾ ਨੀ ਗਾ, ਸੂਟ ਤੇ ਸਭ ਵਧੀਆ ਨੇ।
ਹਾਂਜੀ। ਹਾਂਜੀ।
ਤੇ ਪਰ ਇਹ ਆ ਵੀ ਐਵੇਂ ਖੇਚਲ ਵਾਧੂ ਦੀ ਪਾਈ ਉਹਨਾਂ ਨੂੰ।
ਤੇ ਮੰਮੀ ਕਹਿਣ ਡੇ ਸੀ ਕਿ ਹੁਣ ਸਵਾ ਕੇ ਪਾ ਲਿਓ। ਤੇ ਕੋਈ ਗੱਲ ਨਹੀਂ, ਹੁਣ ਤੁਸੀਂ ਸੀਨੇ ਦੇ ਦਿਓ, ਠੀਕ ਹੈ ਨਾ?
ਕੋਈ ਗੱਲ ਨੀ, ਸਵਾ ਲਾਂਗੇ।
ਸੂਟ ਬੜਾ ਸੋਹਣਾ ਵਾ ਤੁਹਾਡਾ।
ਹਾਂ ਨਹੀਂ ਕੋਈ ਨੀ, ਸਵਾ ਲਾਂਗੀ ਮੈਂ, ਰੀਝ ਨਾਲ ਸਵਾਵਾਂਗੀ, ਪਰ ਮੈਂ ਇਹੋ ਆਂਦੀ ਵੀ ਐਵੇਂ ਖੇਚਲ ਨਹੀਂ ਕਰਨੀ ਉਹਨਾਂ ਨੂੰ ਚਾਹੀਦੀ।
ਹਾਂਜੀ।
ਇਹ ਕਿਹੜੀ ਗੱਲ ਵਾ, ਸੂਟ ਉਧਰ ਦੇ ਤੇ ਉਧਰ ਦੇ, ਐਵੇਂ ਵਾਧੂ ਖਰਚਾ ਹੁੰਦਾ ਧੀਏ। ਮੈਂ ਰੱਖ ਲਾ ਇੱਥੇ ਪਾ ਲਾ, ਫਿਰ ਸਵਾਨ ਦੇਵਾਂਗੀ ਮੈਂ ਸੀਨੇ ਕਿਸੇ ਵੇਲੇ ਜਾ ਕੇ।
ਚਲੋ ਕੋਈ ਨਹੀਂ, ਠੀਕ ਆ ਮੰਮੀ।
ਇੱਥੇ ਪਾ ਕੇ ਰੱਖ ਲੈ ਇੱਕੋ ਥਾਂ ਹੀ।
ਜਿੱਦਣ ਜਾਓਗੇ ਤੇ ਲੈ ਜਾਇਓ ਮੇਰੇ ਕੋਲੋਂ, ਅੱਵਲ ਤੇ ਇੱਥੇ ਪਏ ਆ ਟੇਬਲ ਤੇ।
ਨਹੀਂ ਕੋਈ ਨੀ ਕੋਈ ਨੀ ਲੈ ਜਾਂਗੀ ਮੈਂ ਜਦੋਂ ਸੀਨੇ ਦੇਣੇ ਆ ਲੈ ਜਾਂਗੀ।
ਹਾਂਜੀ।
ਇਹ ਕਿਹੜੇ ਹਾਂ ਹਮ।
ਤੇ ਨਾਲੇ ਨਾ ਮੰਮੀ ਨੇ ਫੋਨ ਵੀ ਲੈ ਕੇ ਦਿੱਤਾ ਸੀ।
ਫੋਨ ਬੜਾ ਸੋਹਣਾ ਲੈ ਤਾ ਹੈਂ ਵੇਖ।
ਹਾਂਜੀ।
ਵਧੀਆ ਵਾ, ਚੰਗਾ ਵਾ ਹੈਂ। ਖੇਚਲ ਕਿੰਨੀ ਕੀਤੀ ਆ ਉਹਨਾਂ ਵਿਚਾਰਿਆਂ ਨੇ ਹੈਂ। ਸੂਟ ਵੀ ਬਣਾ ਕੇ ਦਿੱਤੇ, ਫੋਨ ਵੀ ਲੈ ਕੇ ਦਿੱਤਾ।
ਇਹ ਤੇ ਹੈ ਹੀ ਆ। ਹਾਂਜੀ।
ਕਿੰਨਾ ਖਰਚਾ ਹੋਇਆ ਹੋਣਾ ਉਹਨਾਂ ਦਾ।
ਕਹਿਣ ਡੇ ਸੀ ਕਿ ਮੇਰਾ ਗੱਲ ਕਰਨ ਨੂੰ ਫਿਰ ਜੀ ਕਰਦਾ ਵਾ, ਚੱਲ ਤੈਨੂੰ ਲੈ ਦਿੰਦੀ ਆ ਫੋਨ।
ਆਹੋ ਇਹ ਤੇ ਗੱਲ ਹੈਗੀ। ਅਸੀਂ ਤੇ ਹੁਣ ਧੀਏ ਆਪ ਮੰਨਦੇ ਹਾਂ, ਚਲੋ ਪੈਸੇ ਪੂਸੇ ਝੋਨੇ ਦੇ ਆਉਂਦੇ ਫਿਰ ਵੇਖਾਂਗੇ ਤੇ ਲੈ ਦਾਂਗੇ ਮਾੜਾ ਪਤਲਾ।
ਉਹ ਚਲੋ ਕੋਈ ਗੱਲ ਨਹੀਂ ਮੰਮੀ।
ਹਾਂ ਉਹਨਾਂ ਫਿਰ ਲੈ ਹੀ ਦਿੱਤਾ ਵਿਚਾਰਿਆਂ ਨੇ।
ਹਾਂਜੀ।
ਹਾਂ ਚੰਗਾ ਫਿਰ ਪੁੱਤ, ਤੂੰ ਰੋਟੀ ਨਹੀਂ ਖਾਣੀ ਫਿਰ ਮੈਂ ਚਾਹ ਹੀ ਬਣਾ ਕੇ ਲੈ ਆਉਂਦੀ ਹਾਂ।
ਜੇ ਮੰਮੀ ਤੁਸੀਂ ਪੀਣੀ ਹੈ ਨਾ ਤੇ ਫਿਰ ਬਣਾਇਓ, ਨਹੀਂ ਤੇ ਰਹਿਣ ਦਿਓ।
ਨਹੀਂ ਮੈਂ ਵੀ ਪੀ ਲਾਂਗੀ ਤੇਰੇ ਨਾਲ, ਥੋੜੀ ਬਹੁਤੀ ਤੂੰ ਵੀ ਪੀ ਲਈ ਤਾਂ ਕੀ।
ਚਲੋ ਠੀਕ ਆ।
ਹਾਂ ਥੋੜੀ ਥੋੜੀ ਪੀ ਲਾਂਗੇ ਦੋਵੇਂ ਜਣੀਆਂ।
ਇੱਦਾਂ ਕਰਦੀ ਆ, ਮੰਮੀ ਨੂੰ ਫੋਨ ਲਾ ਕੇ ਵੇਹਨੀ ਆ, ਇਸ ਟਾਈਮ ਤੇ ਮੰਮੀ ਫ੍ਰੀ ਹੋਣੇ ਆ। ਹੈਲੋ।
Hello hello.
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਮੈਂ ਵੀ ਠੀਕ ਠਾਕ, ਹੋਰ ਕੀ ਕਰਨ ਡਈ ਸੀ?
ਕੁਛ ਨਹੀਂ ਮੰਮੀ, ਬੈਠੀ ਹਾਂ ਮੈਂ।
ਬੈਠੀ ਹਾਂ, ਚੱਲ ਕੰਮ ਨੀ ਲਾਇਆ ਜੀ?
ਹਾਂਜੀ। ਨਹੀਂ ਨਹੀਂ, ਮੈਂ ਸਗੋਂ ਮੰਮੀ ਨੂੰ ਕਹਿਣ ਡਈ ਸੀ ਕਿ ਮੈਨੂੰ ਵੀ ਦੱਸਿਆ ਕਰੋ ਕੋਈ ਕੰਮ, ਮੈਂ ਵਿਹਲੀ ਬੈਠੀ ਰਹਿੰਦੀ ਆ।
ਹਾਂ। ਅ- ਅੱਛਾ ਅੱਛਾ, ਤੇ ਉਹ ਦਲਜੀਤ ਦਾ ਕੀ ਹਾਲ ਆ?
ਠੀਕ ਠਾਕ ਵਧੀਆ ਸਾਰੇ ਮੰਮੀ।
ਮੰਮੀ ਠੀਕ ਆ?
ਹਾਂਜੀ ਹਾਂਜੀ ਠੀਕ ਆ ਮੰਮੀ। ਮੰਮੀ ਵੀ ਗਏ ਹੋਣੇ ਚਾਹ ਬਣਾਉਣ, ਕਹਿੰਦੇ ਮੈਂ ਚਾਹ ਬਣਾ ਕੇ ਲਿਆਉਣੀ ਤੇਰੇ ਵਾਸਤੇ।
ਅੱਛਾ ਅੱਛਾ, ਹੋਰ ਦੱਸ ਮੈਨੂੰ ਜੀ ਜਿਹਾ ਲੱਗਾ ਵਾ ਤੇਰਾ?
ਹਾਂਜੀ। ਮੰਮੀ ਜੀ ਤੇ ਲਾਉਣਾ ਹੀ ਪੈਣਾ ਵਾ, ਕੀ ਕਰਨਾ ਫਿਰ।
ਆਹੋ ਨਹੀਂ ਪੁੱਤ, ਹੁਣ ਤੇਰਾ ਅਸਲੀ ਘਰ ਤੇ ਇਹੋ ਹੀ ਆ।
ਹਾਂਜੀ।
ਕੋਈ ਗੱਲ ਨੀ, ਦੋ ਚਾਰ ਦਿਨ ਹੁੰਦਾ ਵਾ, ਮੁੜ ਕੇ ਆਪੇ ਜੀ ਲੱਗ ਜਾਂਦਾ।
ਤੇ ਮੰਮੀ ਤੁਸੀਂ ਕਿੱਦਣ ਆਉਣਾ ਲੈਣ? ਆ ਜਾਓ ਹਾਂ ਛੇਤੀ ਛੇਤੀ ਲੈਣ।
ਉਹ ਨਾ ਤੇਰੇ ਡੈਡੀ ਹੁਣੀ ਕਣਕ ਬੀਜਣ ਡਏ ਆ, ਮੈਨੂੰ ਇਹ ਆ ਵੀ ਕਣਕ ਬੀਜੀ ਜਾਂਦੀ ਆ ਨਾ, ਫੇਰ ਆਣ ਕੇ ਤੇ ਲੈ ਜਾਂਗੇ।
ਮੇਰਾ ਬੜਾ ਜੀ ਕਰਨ ਡਿਆ ਸੀ ਮੰਮੀ ਤੁਹਾਨੂੰ ਮਿਲਣ ਨੂੰ।
ਕੋਈ ਗੱਲ ਨੀ, ਮੈਂ ਤੇ ਤੇਰੀ ਸੱਸ ਨੂੰ ਉਦਣ ਵੀ ਕਿਹਾ ਸੀ, ਮੈਂ ਕਿਹਾ ਅਸੀਂ ਲੈਣ ਆਏ ਨਾ ਤੇ ਅਸੀਂ ਦੋ ਚਾਰ ਦਿਨ ਰੱਖਣਾ ਵਾ।
ਹਾਂਜੀ ਹਾਂਜੀ, ਨਹੀਂ ਨਹੀਂ ਉਹਨਾਂ ਨੇ ਤੇ ਮਨਾ ਨਹੀਂ ਕਰਨਾ, ਉਹ ਤਾਂ ਸਗੋਂ ਮੈਨੂੰ ਕਹਿਣ ਡੇ ਕੋਈ ਗੱਲ ਨਹੀਂ ਰਹਿ ਵੀ ਚਾਰ ਦਿਨ।
ਤੇ ਮੇਰੀ ਗੱਲ ਸੁਣ ਅਹ ਸੰਦੀਪ, ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ, ਮੇਰੀ ਧੀ ਨਾ ਝੂਠ ਨਾ ਬੋਲੀ, ਮੈਨੂੰ ਸੱਚ ਸੱਚ ਦੱਸ ਦੇ।
ਹਾਂਜੀ। ਦੱਸੋ ਮੰਮੀ, ਕੀ ਗੱਲ ਹੋਈ ਆ?
ਮੈਂ ਤੇ ਜਿੱਦਣ ਦੀ ਤੂੰ ਆਈ ਆ ਨਾ, ਮੈਨੂੰ ਰਾਤ ਦੀ ਨੀਂਦ ਨਹੀਂ ਆਉਂਦੀ। ਮੈਂ ਤਾਂ ਸਾਰੀ ਰਾਤ ਨਾ ਉਸਲ ਵੱਟੇ ਭੰਨ ਕੇ ਤੇ ਫੇਰ ਕੱਢਦੀ ਆ। ਮੈਨੂੰ ਇਹ ਦੱਸ ਵੀ ਤੂੰ ਸੱਚ ਬੋਲਦੀ ਆ ਵੀ ਗੱਡੀ ਇਹਨਾਂ ਕੋਲ ਹੈਗੀ ਆ ਕਿ ਜਾਂ ਝੂਠ ਹੀ ਕਹਿ ਤਾ ਤੂੰ ਮੈਨੂੰ?
ਉਹ ਨਹੀਂ ਨਹੀਂ ਮੰਮੀ, ਗੱਡੀ ਹੈਗੀ ਆ, ਖਰਾਬ ਹੋਈ ਆ, ਬਣਨ ਵਾਸਤੇ ਦਿੱਤੀ ਇਹਨਾਂ ਨੇ।
ਲੈ ਦੱਸ ਹਾਂ, ਵਿਆਹ ਤੋਂ ਪਹਿਲਾਂ ਨਹੀਂ ਇਹਨਾਂ ਨੂੰ ਪਤਾ ਵੀ ਵਿਆਹ ਹੋਣਾ ਵਾ, ਕਿਤੇ ਜਾਣਾ ਆਉਣਾ ਵੀ ਆ ਤੇ ਗੱਡੀ ਠੀਕ ਕਰਵਾ ਲਈਏ।
ਤੁਹਾਨੂੰ ਉਹਨੇ
ਹੁਣ ਵਿਆਹ ਹੋ ਗਿਆ ਤੇ ਹੁਣ ਚੇਤਾ ਆਇਆ ਇਹਨਾਂ ਨੂੰ।
ਮੰਮੀ ਪਹਿਲਾਂ ਚੱਲਦੀ ਸੀ ਗੱਡੀ, ਜਿੱਦਣ ਲੱਗੇ ਨਾ ਤੁਰਨ ਆਪਾਂ ਤੇ ਇੱਕਦਮ ਹੀ ਅਚਾਨਕ ਪਤਾ ਨਹੀਂ ਕੀ ਹੋ ਗਿਆ।
ਹਾਂ। ਹਾਂ। ਅੱਛਾ।
ਤੇ ਹੁਣ ਦਿੱਤੀ ਓਦਾਂ ਬਣਨ ਵਾਸਤੇ, ਕਹਿਣ ਡੇ ਸੀ ਦੋ ਕੁ ਦਿਨ ਲੱਗਣੇ ਆ, ਠੀਕ ਹੋ ਜਾਣੀ ਆ।
ਚੱਲ ਕੋਈ ਗੱਲ ਨੀ, ਲੱਗ ਹੀ ਜਾਣਾ ਪਤਾ ਜਿੱਦਣ ਅਸੀਂ ਆਏ ਤੈਨੂੰ ਲੈਣ ਤੇ ਠੀਕ ਕਰਵਾਈ ਵੀ ਇਹਨਾਂ ਨੇ ਕਿ ਨਹੀਂ। ਤੇ ਬਾਕੀ ਮੈਨੂੰ ਇਹ ਦੱਸ, ਤੈਨੂੰ ਸੋਨਾ ਸਾਨਾ ਦਿੱਤਾ ਸੱਸ ਤੇਰੀ ਨੇ ਬਣਾ ਕੇ ਪਾਉਣ ਨੂੰ?
ਹਾਂਜੀ ਹਾਂਜੀ ਮੰਮੀ ਦਿੱਤਾ ਵਾ, ਤੇ ਮੈਂ ਪਰ ਪਾਉਂਦੀ ਨਹੀਂ ਹੈਗੀ, ਮੈਂ ਮੰਮੀ ਨੂੰ ਫੜਾਤਾ ਵਾ।
ਅੱਛਾ।
ਜਿੱਦਣ ਮੈਂ ਕਿਹਾ ਮੈਨੂੰ ਲੋੜ ਹੋਊਗੀ ਨਾ ਤੇ ਮੈਂ ਤੁਹਾਡੇ ਕੋਲੋਂ ਲੈ ਲੂੰਗੀ।
ਮੇਰੀ ਹਾਂ। ਮੇਰੀ ਧੀਏ ਗੱਲ ਸੁਣ, ਨਵੇਂ ਨਵੇਂ ਹੀ ਪਾਈਦਾ ਵਾ, ਜਿੱਥੇ ਕਿਤੇ ਰਿਸ਼ਤੇਦਾਰ ਦੇ ਜਾਣਾ ਆਉਣਾ ਹੁੰਦਾ ਨਾ, ਐ ਸੋਨਾ ਸਾਨਾ ਪਾ ਕੇ ਜਾਇਆ ਕਰ, ਅਗਲਿਆਂ ਨੂੰ ਵੀ ਪਤਾ ਲੱਗੂਗਾ ਕਿ ਸੌਖੇ ਘਰ ਦੀ ਆ।
ਉਹ ਮੰਮੀ ਮੰਮੀ ਤੁਹਾਨੂੰ ਪਤਾ ਤੇ ਹੈਗਾ ਵਾ ਕਿ ਮੇਰੇ ਕੰਨ ਝੱਟ ਹੀ ਭਰ ਜਾਂਦੇ ਆ, ਮੈਨੂੰ ਨਹੀਂ ਸਿਖਾਉਂਦਾ ਕੁਝ ਵੀ।
ਉਹ ਘੜੀ ਦੀ ਘੜੀ ਕੁਛ ਨੀ ਹੁੰਦਾ, ਸਵੇਰੇ ਜਾਣਾ ਤੇ ਸ਼ਾਮਾਂ ਨੂੰ ਆ ਜਾਣਾ।
ਮੈਂ ਤਾਂ ਸਗੋਂ ਘਰ ਵੀ ਨਹੀਂ ਪਾ ਕੇ ਰੱਖਦੀ, ਮੇਰਾ ਜੀਅ ਨਹੀਂ ਕਰਦਾ ਪਾਉਣ ਨੂੰ ਮੰਮੀ।
ਚੱਲ ਵੇਖ ਲਾ। ਚੱਲ ਪੀ ਲਾ ਫੇਰ ਤੂੰ ਚਾਹ, ਮੈਂ ਫੇਰ ਕਰੂੰਗੀ ਤੈਨੂੰ ਫੋਨ।
ਹਾਂਜੀ ਤੇ ਮੈਨੂੰ ਦੱਸ ਦਿਓ ਜਿੱਦਣ ਆਉਣਾ ਹੋਊਗਾ, ਠੀਕ ਆ ਨਾ?
ਹਾਂ।
ਇੱਕ ਦਿਨ ਪਹਿਲਾਂ ਦੱਸਿਓ।
ਕੋਈ ਕੋਈ ਨੀ, ਮੈਂ ਫੋਨ ਕਰਕੇ ਦੱਸੂਗੀ, ਫੇਰ ਹੀ ਆਵਾਂਗੀ।
ਬਾਕੀ ਸਾਰੇ ਠੀਕ ਆ ਨਾ ਘਰ?
ਹਾਂ ਠੀਕ ਠਾਕ ਵਧੀਆ ਪੁੱਤ।
ਕਰਨ?
ਹਾਂ ਕਰਨ ਵੀ ਠੀਕ ਆ, ਯਾਦ ਕਰਦਾ ਰਹਿੰਦਾ ਤੈਨੂੰ।
ਅੱਛਾ ਅੱਛਾ ਠੀਕ ਆ।
ਹਾਂ।
ਚਲੋ ਠੀਕ ਆ ਮੰਮੀ, ਜਿੱਦਣ ਆਉਣਾ ਨਾ ਸਾਰਿਆਂ ਨੇ ਆਉਣਾ ਤੁਸੀਂ।
ਹਾਂ ਚੰਗਾ ਪੁੱਤ। ਹਾਂ ਹਾਂ ਸਾਰੇ ਹੀ ਆਵਾਂਗੇ ਪੁੱਤ।
ਹੂੰ ਚਲੋ ਠੀਕ ਆ।
ਠੀਕ ਆ ਚੰਗਾ।
ਠੀਕ ਆ ਚੰਗਾ। ਮੈਨੂੰ ਹੁਣ ਨਾ ਇਹ ਟੈਨਸ਼ਨ ਲੱਗੀ ਆ, ਜਿੱਦਣ ਮੰਮੀ ਹੁਣਾਂ ਨੇ ਲੈਣ ਆਉਣਾ ਵਾ, ਘਰ ਬਾਹਰ ਵੇਖਣਗੇ ਤੇ ਕੀ ਕਹਿਣਗੇ। ਸਾਡੇ ਘਰ ਤੇ ਗੱਡੀ ਵੀ ਹੈ ਨਹੀਂ ਆ, ਮੈਂ ਤੇ ਗੱਡੀ ਦਾ ਵੀ ਬਹਾਨਾ ਲਾ ਤਾ ਵਾ ਕਿ ਠੀਕ ਕਰਨ ਵਾਸਤੇ ਦਿੱਤੀ ਆ। ਕੀ ਕਰੂੰਗੀ ਮੈਂ, ਸਮਝ ਨਹੀਂ ਆਉਣ ਡਈ ਮੈਨੂੰ। ਝੂਠ ਤੇ ਮੈਂ ਬੋਲ ਦਿੱਤਾ ਵਾ। ਚੱਲ ਜਿੱਦਣ ਆਉਣਗੇ ਨਾ ਤੇ ਵੇਖੀ ਜਾਊਗੀ, ਕੀ ਕਰਨਾ ਫਿਰ ਹੁਣ।
ਹਾਂ ਪੁੱਤ ਠੀਕ ਠਾਕ।
ਮੈਨੂੰ ਲੱਗਦਾ ਵਾ ਸੰਦੀਪ ਦਾ ਫੋਨ ਆਉਣ ਡਿਆ ਵਾ, ਉਹਨਾਂ ਹੀ ਡਏ ਆ ਜਾਪਦਾ ਗੱਲ ਕਰਨ। ਜਾਨੀ ਭਲਾ ਅੰਦਰ ਵੇਖ ਕੇ ਆਉਂਦੀ ਆ। ਮੰਮੀ ਕਿਹਦਾ ਫੋਨ ਆਉਣ ਡਿਆ ਸੀ?
ਫੋਨ ਸੰਦੀਪ ਦਾ ਆਉਣ ਡਿਆ ਸੀ।
ਅੱਛਾ ਅੱਛਾ, ਉਦਾਂ ਡਈ ਸੀ ਕਰਨ?
ਆਹੋ ਹਾਲ ਚਾਲ ਪੁੱਛਣ ਡਈ ਸੀ, ਕਹਿੰਦੀ ਕੀ ਹਾਲ ਚਾਲ ਆ? ਮੈਂ ਕਿਹਾ ਠੀਕ ਠਾਕ ਵਧੀਆ। ਕਹਿਣ ਡਈ ਸੀ ਮੈਨੂੰ ਲੈਣ ਕਿੱਦਣ ਆਉਣਾ, ਮੈਨੂੰ ਆਣ ਕੇ ਤੇ ਲੈ ਜਾਓ, ਮੇਰਾ ਜੀ ਕਰਦਾ ਇੱਥੇ ਜਾਣ ਨੂੰ, ਚਾਰ ਦਿਨ ਰਹਿ ਆਊਂਗੀ।
ਠੀਕ ਠੀਕ। ਅੱਛਾ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਕਣਕ ਕੁਣਕ ਬੀਜਣ ਡਏ ਆ, ਹੁੰਦੇ ਆ ਵਿਹਲੇ ਤੇ ਫਿਰ ਆਉਂਦੇ ਆ ਤੇ ਲੈ ਜਾਂਦੇ ਆ।
ਆਹੋ ਚਲੋ ਕੋਈ ਗੱਲ ਨਹੀਂ ਆ, ਲੱਗਦਾ ਵਾ ਟਾਈਮ ਇਹਨਾਂ ਦਾ ਤੇ ਫਿਰ ਕੋਈ ਨਹੀਂ, ਨਾ ਹੋਊ ਤਾਂ ਸਾਰੇ ਜਣੇ ਚੱਲ ਜਾਂਗੇ ਤੇ ਕੋਈ ਨਹੀਂ ਲੈ ਆਵਾਂਗੇ ਜਾ ਕੇ।
ਨਹੀਂ ਉਹ ਵੀ ਕਹਿਣ ਡਈ, ਕਹਿੰਦੀ ਸਾਰੇ ਜਾਣੇ ਆਇਓ। ਮੈਂ ਕਿਹਾ ਨਹੀਂ ਪਹਿਲੀ ਵਾਰ ਆਉਣਾ, ਸਾਰੇ ਹੀ ਆਵਾਂਗੇ।
ਆਹੋ ਚਲ ਕੋਈ ਨਹੀਂ ਆ, ਵੇਖ ਲਾਂਗੇ ਜਿੱਦਾਂ ਵੀ ਸਲਾਹ ਬਣੂਗੀ। ਤੇ ਉਹ ਮੈਂ ਪੁੱਛਣ ਵੀ ਆਈ ਸੀ, ਮੈਂ ਚਲ ਪੁੱਛਦੀ ਆ, ਮੇਰਾ ਵੀ ਧਿਆਨ ਜਿਹਾ ਹੋਇਆ ਸੀ ਵੀ ਚੱਲ ਪੁੱਛਦੀ ਆ ਵੀ ਫੋਨ ਫਾਨ ਆਇਆ ਉਹਦਾ ਕਿ ਨਹੀਂ, ਮੈਨੂੰ ਵੀ ਨਹੀਂ ਨਾ ਕੀਤਾ ਕੱਲ ਪਰਸੋਂ ਦਾ।
ਅੱਛਾ ਅੱਛਾ, ਨਹੀਂ ਮੈਨੂੰ ਤਾਂ ਸਗੋਂ ਵਿਚਾਰੀ ਰੋਜ਼ ਹੀ ਕਰ ਦਿੰਦੀ ਆ ਹੁਣ।
ਅੱਛਾ ਅੱਛਾ, ਚੱਲ ਕੋਈ ਨਹੀਂ, ਵਧੀਆ ਵਾ ਮੰਮੀ, ਇਹ ਆ ਵੀ ਆਪਣੇ ਘਰ ਵਧੀਆ ਵਾ, ਹੋਰ ਕੀ ਚਾਹੀਦਾ ਵਾ।
ਚੱਲ ਪੁੱਤ ਚੰਗਾ ਵਾ, ਵਧੀਆ ਵਾ ਕਿ।
ਨਾ ਮੰਮੀ ਫੋਨ ਤੇ ਕਰਨ ਦੀ ਸੀ ਸੰਦੀਪ, ਤੇ ਉਹ ਕਿਹਦੇ ਫੋਨ ਤੋਂ ਡਈ ਸੀ, ਭਾਜੀ ਵਾਲੇ ਤੋਂ?
ਨਹੀਂ ਨਹੀਂ, ਉਹ ਆਪਣੇ ਫੋਨ ਤੋਂ ਫੋਨ ਕਰਨ ਡਈ ਸੀ ਮੈਨੂੰ।
ਅੱਛਾ ਅੱਛਾ ਅੱਛਾ, ਆਪਣਾ ਲੈ ਤਾ ਵਾ।
ਆਹੋ ਲੈ ਤਾ ਉਹਨਾਂ ਨੇ, ਹੁਣ ਉਹਨਾਂ ਦੇ ਪਰਿਵਾਰ ਦਾ ਜੀ ਆ, ਫੋਨ ਤੇ ਉਹਨਾਂ ਲੈ ਕੇ ਦੇਣਾ ਹੀ।
ਚਲੋ ਕੋਈ ਨਹੀਂ ਆ, ਵਧੀਆ ਵਾ ਸਗੋਂ। ਜਾਂਦਿਆਂ ਫੋਨ ਮਿਲ ਗਿਆ, ਹੋਰ ਕੀ ਚਾਹੀਦਾ ਵਾ।
ਆਹੋ ਚੱਲ ਕੋਈ ਨਹੀਂ। ਲੈ ਪੁੱਤ, ਜਦੋਂ ਤੇਰਾ ਵਿਆਹ ਹੋਇਆ ਸੀ ਤੈਨੂੰ ਨਹੀਂ ਅਸੀਂ ਲੈ ਕੇ ਦਿੱਤਾ? ਸੌ ਗੱਲਾਂ ਬਾਤਾਂ ਹੁੰਦੀਆਂ, ਰਿਸ਼ਤੇਦਾਰਾਂ ਨੂੰ ਕਰਨਾ ਹੁੰਦਾ, ਆਪਣੇ ਮਾਂ ਪਿਓ ਨੂੰ ਕਰਨਾ ਹੁੰਦਾ ਵਾ। ਮੈਂ ਵੀ ਇਹੋ ਗੱਲ ਸੋਚੀ ਸੀ ਵੀ ਤੂੰ ਵੇਂਦੀ ਰਵੇਂਗੀ ਵੀ ਕਦੋਂ ਲਵਲੀ ਬਾਹਰੋਂ ਆਊਗਾ ਤੇ ਕਦੋਂ ਤੂੰ ਫੋਨ ਕਰੇਂਗੀ, ਤਾਂ ਹੀ ਤੈਨੂੰ ਵੱਖਰਾ ਉਦੋਂ ਲੈ ਤਾ ਸੀ।
ਆਹੋ ਇਹ ਤੇ ਹੈ ਹੀ ਆ। ਚਲੋ ਕੋਈ ਗੱਲ ਨਹੀਂ, ਵਧੀਆ ਵਾ। ਤੇ ਚੱਲ ਇਹ ਆ ਵੀ ਉਹ ਹਿਸਾਬ ਨਾਲ ਹੀ ਕਰਿਆ ਕਰੋ, ਭਾਵੇਂ ਫੋਨ ਆਪਣਾ ਵੀ ਆ ਤਾਂ ਵੀ ਬਾਰ-ਬਾਰ ਕਰਦੇ ਚੰਗੇ ਨਹੀਂ ਲੱਗੀਦਾ ਹੈਗਾ।
ਪੁੱਤ ਮੈਂ ਤੇ ਫੋਨ ਉਹਨੂੰ ਕਰਦੀ ਨੀ ਗੀ, ਜਦੋਂ ਕਰਦੀ ਉਹੋ ਹੀ ਕਰਦੀ ਆ।
ਆਹ
ਮੈਨੂੰ ਪਤਾ ਸਹੁਰਿਆਂ ਘਰ ਗਈ ਆ ਤੇ ਸੱਸ ਮਾਂ ਕੀ ਆਖੂਗੀ।
ਉਹੋ ਹੀ ਨਾ, ਚਲੋ ਕੋਈ ਨਹੀਂ ਆ। ਤੇ ਉਹ ਮੈਨੂੰ ਦੱਸ ਦਿਓ ਵੀ ਕੀ ਬਣਾਉਣਾ ਬਣਾਉਣਾ ਵਾ ਤੇ ਮੈਂ ਬਣਾ ਲਾਂ ਸਬਜ਼ੀ ਭਾਜੀ।
ਜੋ ਤੁਸੀਂ ਖਾਣਾ ਉਹ ਬਣਾ ਲਓ, ਪੁੱਛ ਲਾ ਲਵਲੀ ਨੂੰ, ਕਰਨ ਨੂੰ ਪੁੱਛ ਲਾ, ਜੋ ਕਹਿੰਦੇ ਬਣਾ ਲਾ,
ਚੱਲ ਕੋਈ ਨਹੀਂ, ਪੁੱਛ ਲੈਣੀ ਫਿਰ ਉਹਨਾਂ ਨੂੰ।
ਪੁੱਛ ਲਾ।
ਆਹ।
ਇਹਦੇ ਕੰਨ ਨਾ ਮੇਰੇ ਵੱਲ ਹੀ ਰਹਿੰਦੇ ਆ ਵੀ ਇਹਨੂੰ ਕਿਹਦਾ ਫੋਨ ਆਇਆ ਵਾ, ਕਿਹਦਾ ਨਹੀਂ ਆਇਆ। ਇਹ ਸੰਦੀਪ ਨੂੰ ਉਹਨਾਂ ਫੋਨ ਲੈ ਤਾ ਵਾ, ਉਹਨਾਂ ਕਿਉਂ ਲੈ ਕੇ ਦੇਣਾ ਸੀ? ਮੈਂ ਮਰ ਗਈ ਹਾਂ ਲੈ ਕੇ ਦੇਣ ਵਾਲੀ? ਮੈਂ ਲੈ ਕੇ ਦਿੱਤਾ ਵਾ, ਤੈਨੂੰ ਨਹੀਂ ਲੈ ਕੇ ਦਿੱਤਾ? ਤੇਰੇ ਕਿਹੜੇ ਪੇਕਿਆਂ ਨੇ ਲੈ ਕੇ ਦਿੱਤਾ ਸੀਗਾ? ਤੈਨੂੰ ਵੀ ਮੈਂ ਲੈ ਕੇ ਦਿੱਤਾ ਤਾਂ ਆਪਣੀ ਧੀ ਨੂੰ ਵੀ ਮੈਂ ਲੈ ਕੇ ਦਿੱਤਾ। ਚਲਾਕ ਵੱਡੀ ਕੀ ਆਂਦੀ ਸੀ, ਸੁਣਕਾਂ ਲੈਣ ਡਈ ਆ, ਜੋ ਮਰਜ਼ੀ ਕਵੇ ਹਾਂ ਮੈਨੂੰ, ਤੂੰ ਕੌਣ ਮੈਨੂੰ ਪੁੱਛਣ ਵਾਲੀ? ਹੱਦ ਹੀ ਹੋ ਗਈ ਇਹਦੇ ਵਾਲੀ ਤੋਂ ਹੀ।
ਦਲਜੀਤ ਸੁੱਤਾ ਵਾ?
ਹਾਂਜੀ ਮੰਮੀ, ਉਹ ਮੋਟਰ ਤੋਂ ਆ ਕੇ ਮੈਂ ਲੰਮੇ ਪੈ ਗਿਆ ਮਾੜਾ ਜਿਹਾ।
ਹੂੰ ਨੀਂਦ ਆ ਗਈ ਹੈਂ?
ਹਾਂਜੀ, ਹੋਰ ਸੁਣਾਓ ਕੀ ਬਣਦਾ, ਬਣਾਈ ਨਹੀਂ ਚਾਹ ਚੂ?
ਅੱਛਾ ਠੀਕ ਆ, ਵਧੀਆ। ਧਰੀ ਆ, ਚਾਹ ਧਰ ਕੇ ਆਈ ਆਂ।
ਠੀਕ ਹੈ ਠੀਕ ਹੈ।
ਆਹੋ ਮੈਂ ਤੇ ਆਈ ਸੀ ਤੇਰੇ ਨਾਲ ਗੱਲ ਕਰਨੀ ਸੀ, ਮੈਂ ਕਿਹਾ ਚੱਲ ਚਾਹ ਰਿੱਝਦਿਆਂ ਰਿੱਝਦਿਆਂ ਗੱਲ ਕਰਕੇ ਆਉਂਦੀ ਆ।
ਹਾਂਜੀ ਹਾਂਜੀ ਦੱਸੋ।
ਮੈਂ ਕਿਹਾ ਨਾਲੇ ਉਹਨਾਂ ਕੱਪੜੇ ਕੁੱਪੜੇ ਵੀ ਸਾਡੇ ਦਿੱਤੇ ਆ, ਕੁੜੀ ਨੂੰ ਫੋਨ ਵੀ ਲੈ ਤਾ, ਤੇ ਮੈਨੂੰ ਤੇ ਬੜੀ ਸ਼ਰਮ ਆਉਣ ਡਈ ਆ ਤੇ ਦੱਸ ਫੋਨ ਅਸੀਂ ਨਾ ਲੈ ਕੇ ਦਿੰਦੇ, ਟਾਈਮ ਤੇ ਲੱਗ ਹੀ ਜਾਂਦਾ, ਚਲੋ ਉਹ ਦਸ ਦਿਨ ਠਹਿਰ ਕੇ ਲੈ ਦਿੰਦੇ।
ਮੰਮੀ ਉਹਨੇ ਮੇਰੇ ਨਾਲ ਤਾਂ ਗੱਲ ਵੀ ਨਹੀਂ ਕੀਤੀ ਕਿ ਫੋਨ ਮਿਲਿਆ ਵਾ।
ਨਹੀਂ ਦੱਸਿਆ?
ਚੱਲ ਜੇ ਲੈ ਹੀ ਦਿੱਤਾ ਵਾ ਤੇ ਫਿਰ ਕਿੱਡੀ ਕੀ ਗੱਲ ਵਾ, ਉਹਨਾਂ ਲਿਆਤਾ ਹੋਣਾ ਵਾ, ਉਹਨਾਂ ਕੋਲ ਚਾਰ ਪੈਸੇ ਹੈ ਵੀ ਆ, ਤੁਹਾਨੂੰ ਤੇ ਪਤਾ ਹੀ ਆ। ਇਹ ਕਹਿੰਦੀ ਹੋਊਗੀ ਫਿਰ ਹੀ ਲੈ ਕੇ ਦਿੱਤਾ ਵਾ।
ਆਹੋ ਕੀ ਪਤਾ ਇਹੋ ਗੱਲ ਆਖੀ ਹੋਣੀ ਇਹਨੇ ਵੀ ਫੋਨ ਫਾਨ ਮੇਰੇ ਕੋਲ ਹੋਵੇ ਤੇ ਮੈਂ ਤੁਹਾਡੇ ਨਾਲ ਕੋਈ ਗੱਲਬਾਤ ਕਰ ਲਿਆ ਕਰਾਂ।
ਮੰਮੀ ਫੋਨ ਹੈਗਾ ਸੀ ਮੇਰੇ ਕੋਲ, ਜਦੋਂ ਮਰਜ਼ੀ ਫੋਨ ਕਰ ਲੈਂਦੀ, ਅਸੀਂ ਕਿਹੜਾ ਮਨਾ ਕੀਤਾ ਸੀ।
ਆਹੋ ਪਰ ਕੀਤਾ ਤੇ ਨਹੀਂ ਮਨਾ, ਪਰ ਹੁਣ ਉਹਨੇ ਕਿਹਾ ਹੋਣਾ ਵਾ ਤੇ ਅਗਲੇ ਆਂਦੇ ਹੋਣੇ ਚੱਲ ਤੈਨੂੰ ਲੈ ਦਿੰਦੇ ਆ, ਨਹੀਂ ਲੈ ਕੇ ਦਿੱਤਾ ਤੇ
ਆਹੋ ਚਾਹੀਦਾ ਤੇ ਮੰਮੀ ਹੈਗਾ ਹੀ। ਹੁਣ ਅਗਲਿਆਂ ਨੇ ਕਹਿਣਾ ਵਾ ਕਿ ਦਸ ਪੰਦਰਾਂ ਹਜ਼ਾਰ ਦਾ ਫੋਨ ਹੀ ਲੈ ਕੇ ਦੇ ਸਕਦੇ।
ਇਹੋ ਤੇ ਸ਼ਰਮ ਆਉਣ ਡਈ ਆ ਮੈਨੂੰ ਵੀ ਕੀ ਆਖਣਗੇ ਵੀ ਫ- ਫੋਨ ਜੋਗੇ ਵੀ ਹੈਨੀ ਗੇ, ਇੰਨੇ ਕੁ ਪੈਸੇ ਵੀ ਇਹਨਾਂ ਕੋਲ ਹੈਨੀ।
ਚੱਲ ਕੋਈ ਨਹੀਂ, ਉਹ ਤਾਂ ਮੈਂ ਉਹਨੂੰ ਪੁੱਛੂੰਗਾ, ਚੱਲ ਜੇ ਫੋਨ ਹੀ ਲੈਣਾ ਤਾਂ ਮੇਰੇ ਨਾਲ ਗੱਲ ਤੇ ਕਰਦੀ ਇੱਕ ਵਾਰੀ, ਕੀ ਪਤਾ ਮੈਂ ਕਦੋਂ ਪੈਸੇ ਚੁੱਕ ਕੇ ਲਿਆ ਦਿੰਦਾ।
ਹੂੰ ਆਹੋ ਤੂੰ ਦੱਸਦੀ ਤੇ ਸਹੀ ਵੀ ਮੈਨੂੰ ਫੋਨ ਚਾਹੀਦਾ ਵਾ।
ਹੈ ਕਿੱਥੇ ਆ? ਅੰਦਰ ਹੀ ਆ?
ਆਹੋ, ਅੰਦਰੇ ਬੈਠੀ ਆ। ਕਹਿਣ ਡਈ ਸੀ ਮੈਨੂੰ ਅੱਗੇ, ਮੈਨੂੰ ਕੰਮ ਲਾਓ, ਮੇਰਾ ਜੀ ਨਹੀਂ ਲੱਗਦਾ ਏਦਾਂ ਵਿਹਲੀ ਬੈਠੀ ਦਾ ਸਾਰਾ ਦਿਨ, ਮੈਂ ਕਦੇ ਅੰਦਰ ਤੇ ਕਦੇ ਬਾਹਰ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੰਮ ਲਾ ਦਿੰਦੇ ਆ ਤੈਨੂੰ, ਇਹ ਕਿਹੜੀ ਗੱਲ।
ਮੈਂ ਤੇ ਕਹਿੰਦਾ ਮਾਤਾ ਕੋਈ ਗੱਲ ਨਹੀਂ, ਫਿਰ ਕੱਲ ਨੂੰ ਨਾ ਉਹਨੂੰ ਚੌਂਕੇ 'ਚ ਰੱਖ ਦੋ ਫਿਰ, ਹਨਾ?
ਆਹੋ, ਮੇਰਾ ਇਹੋ ਇਰਾਦਾ ਵਾ, ਮੈਂ ਕਿਹਾ ਹੁਣ ਕਾਹਲੀ ਬੜੀ ਪਈ ਆ ਤੇ ਚੱਲ ਸਵੇਰੇ ਉਹਨੂੰ ਆਖਾਂਗੀ ਵੀ ਚੱਲ ਚੌਂਕੇ 'ਚ ਵੜ ਜਾ।
ਆਹੋ, ਇਹ ਆ ਬੰਦਾ ਮਾੜਾ ਮੋਟਾ ਕੰਮ ਕੁਮ ਕਰਦਾ ਰਵੇ ਨਾ, ਧਿਆਨ ਹੋਰ ਕਿਸੇ ਪਾਸੇ ਨਹੀਂ ਜਾਂਦਾ।
ਹਾਂ, ਦਿਲ ਲੱਗਾ ਰਹਿੰਦਾ ਜਰੀ, ਕੱਲਾ ਬੈਠਿਆਂ ਵੀ ਅੰਦਰ ਬਹੁ ਬਾਹਰ ਬਹੁ, ਕੀ ਕਰਨਾ।
ਹਾਂਜੀ ਹਾਂਜੀ। ਬਾਕੀ ਕੋਈ ਗੱਲ ਨਹੀਂ, ਲਿਆਓ ਤੁਸੀਂ ਚਾਹ, ਮੈਂ ਜਾ ਕੇ ਪੁੱਛਦਾ ਭਲਾ ਉਹਨੂੰ, ਇਹਨੇ ਆਪ ਕਿਹਾ ਜਾਂ ਉਹਨਾਂ ਨੇ ਲਿਆ ਕੇ ਦਿੱਤਾ ਫੋਨ, ਹਨਾ?
ਆਹੋ ਆਹੋ, ਇਹ ਤਾਂ ਹੁਣ ਤੂੰ ਪਤਾ ਕਰ। ਉਹ ਤੇ ਮੈਂ ਗਈ ਉਹਨੂੰ ਪੁੱਤ ਰੋਟੀ ਪੁੱਛਣ, ਮੈਂ ਕਿਹਾ ਪੁੱਤ ਰੋਟੀ ਲਿਆਵਾਂ, ਤੇ ਆਂਦੀ ਵੀ ਨਹੀਂ ਮੰਮੀ ਰੋਟੀ ਨਹੀਂ ਮੈਂ ਖਾਣੀ।
ਹਾਂਜੀ।
ਤੇ ਫਿਰ ਮੈਂ ਕਿਹਾ ਮੈਂ ਚਾਹ ਬਣਾ ਲਿਆਉਣੀ ਆ। ਆਂਦੀ ਵੀ ਚਾਹ ਬਣਾ ਲਿਓ ਤੁਸੀਂ, ਪਰ ਬਹਿ ਜਾਓ ਮੇਰੀ ਗੱਲ ਸੁਣੋ। ਮੈਂ ਕਿਹਾ ਕੀ? ਆਂਦੀ ਕੱਪੜੇ ਵੇਖ ਲਓ ਜਿਹੜੇ ਉਹਨਾਂ ਦਿੱਤੇ। ਮੈਂ ਕਿਹਾ ਪੁੱਤ ਕਾਹਨੂੰ ਖੇਚਲ ਕਰਨੀ ਸੀ, ਉਹਨਾਂ ਨੂੰ ਆਖਣਾ ਸੀ ਨਾ ਖੇਚਲ ਕਰਦੇ ਕੱਪੜਿਆਂ ਦੀ, ਇਹ ਕਿਹੜੀ ਗੱਲ ਸੀ।
ਕੱਪੜੇ ਦੀ ਕੋਈ ਗੱਲ ਨਹੀਂ, ਪਰ ਫੋਨ ਨਹੀਂ ਲੈ ਕੇ ਆਉਣਾ ਚਾਹੀਦਾ।
ਫੇਰ ਉਹਨੇ ਮੈਨੂੰ ਕੱਪੜੇ ਵਿਖਾਲੇ ਤੇ ਨਾਲ ਮੈਨੂੰ ਫੋਨ ਵੀ ਦੱਸਿਆ ਵੀ ਆਹ ਮੈਨੂੰ ਫੋਨ ਵੀ ਲੈ ਕੇ ਦਿੱਤਾ ਮੰਮੀ ਨੇ। ਤੇ ਮੈਂ ਤੇ ਇਸ ਗੱਲ ਦੇ ਵਿੱਚ ਬੜੀ ਸ਼ਰਮ ਜੀ ਖਾਧੀ।
ਉਹ ਚਲੋ ਮਾਤਾ ਕੋਈ ਗੱਲ ਨਹੀਂ, ਲਿਆਤਾ ਤਾਂ ਫਿਰ ਕੀ ਹੋ ਗਿਆ। ਬਾਕੀ ਇਹ ਮੈਂ ਉਹਨੂੰ ਪੁੱਛ ਲੈਣਾ ਜਾ ਕੇ ਵੀ ਇਹਨੇ ਕਿਹਾ ਸੀ ਜਾਂ ਉਹਨਾਂ ਲੈ ਕੇ ਦਿੱਤਾ ਵਾ।
ਇਹ ਨੀ ਮੈਨੂੰ ਪਤਾ, ਇਹ ਨੀ ਮੈਨੂੰ ਪਤਾ, ਮੈਂ ਚਾਹ ਲਿਆਉਣੀ ਆ, ਉੱਥੇ ਹੀ ਲੈ ਆਉਣੀ, ਚਲੋ ਉੱਥੇ ਬਹਿ ਜਾਓ ਤੁਸੀਂ।
ਲਿਆਓ ਚਾਹ ਤੁਸੀਂ ਉੱਥੇ। ਸੰਦੀਪ ਫੋਨ ਚਲਾਉਣ ਡਈ
ਆਜੋ।
ਐ ਤੇ ਮੇਰੀ ਗੱਲ ਸੁਣ, ਤੂੰ ਫੋਨ ਲੈਣ ਨੂੰ ਆਪ ਕਿਹਾ ਉਹਨਾਂ ਨੂੰ?
ਨਹੀਂ, ਮੰਮੀ ਉਹਨਾਂ ਨੇ ਆਪ ਹੀ ਫੋਨ ਲੈ ਕੇ ਦਿੱਤਾ ਵਾ, ਮੈਂ ਕਿਉਂ ਕਹਿਣਾ ਸੀ ਉਹਨਾਂ ਨੂੰ ਮੈਨੂੰ ਫੋਨ ਲੈ ਕੇ ਦਿਓ।
ਸੰਦੀਪ, ਤੂੰ ਕਿਹਾ ਹੋਊਗਾ ਤੇ ਫੇਰ ਹੀ ਲੈ ਕੇ ਦਿੱਤਾ ਵਾ। ਤੂੰ ਫੋਨ ਹੀ ਲੈਣਾ ਸੀ ਤੇ ਮੈਨੂੰ ਦੱਸ ਦਿੰਦੀ, ਮੈਂ ਆਪ ਹੀ ਲੈ ਦਿੰਦਾ ਤੈਨੂੰ ਫੋਨ।
ਆਹੋ ਪਤਾ ਮੈਨੂੰ, ਜਿੰਨਾ ਕੁ ਤੁਸੀਂ ਫੋਨ ਲੈ ਕੇ ਦੇਣਾ ਸੀ, ਜਿੰਨਾ ਕੁ ਤੁਸੀਂ ਮੈਨੂੰ ਗੱਡੀ ਤੇ ਲੈ ਗਏ ਸੀ ਨਾ, ਉਦਾਂ ਦਾ ਮੈਨੂੰ ਫੋਨ ਲਿਆ ਦੇਣਾ ਸੀ ਤੁਸੀਂ। ਮੰਮੀ ਉਹਨਾਂ ਨੇ ਤੇ ਫਿਰ ਲਿਆ ਕੇ ਦੇਣਾ ਹੀ ਦੇਣਾ ਸੀ।
ਸੰਦੀਪ, ਆਹ ਕਿੱਦਾਂ ਦੀ ਗੱਲ ਹੋਈ ਭਲਾ? ਤੂੰ ਗੱਲ ਕਰ ਲੱਗਿਆ ਸੋਚ ਲਿਆ ਕਰ ਮਾੜਾ ਮੋਟਾ ਤੂੰ।
ਜੋ ਵੀ ਮੈਂ ਕਹਿਣ ਡਈ ਨਾ, ਸੱਚ ਹੀ ਕਹਿਣ ਡਈ ਆ। ਆ ਫੋਕੀਆਂ ਫੜਾਂ ਮੇਰੇ ਸਾਹਮਣੇ ਨਾ ਮਾਰਿਆ ਕਰੋ।
ਹੁਣ ਮੇਰੀ ਗੱਲ ਸੁਣ, ਜੇ ਗੱਡੀ ਕਿਸੇ ਦੀ ਮਿਲ ਜਾਂਦੀ ਮੈਂ ਲੈ ਹੀ ਜਾਣੀ ਸੀ। ਤੇ ਨਾਲੇ ਮੇਰਾ ਮੰਗਣ ਨੂੰ ਜੀ ਨਹੀਂ ਕਰਦਾ, ਠੀਕ ਹੈ ਨਾ? ਮੈਂ ਤੈਨੂੰ ਅੱਗੇ ਵੀ ਕਿਹਾ ਸੀ।
ਮੰਗਣ ਨੂੰ ਜੀ ਨਹੀਂ ਕਰਦਾ, ਕੋਈ ਦਿੰਦਾ ਨਹੀਂ ਤੁਹਾਨੂੰ ਗੱਡੀ।
ਤੇ ਠੀਕ ਆ, ਅੱਗੇ ਤੋਂ ਮੈਂ ਮੰਗਣ ਵੀ ਨਹੀਂ ਜਾਣਾ, ਠੀਕ ਹੈ ਨਾ, ਜੇ ਨਹੀਂ ਦਿੰਦਾ ਤੇ।
ਇਹ ਬਣਾਈ ਹੋਵੇ ਤੇ ਫੇਰ ਹੀ ਆ ਨਾ।
ਮੈਂ ਜਿਹੜੀ ਗੱਲ ਪੁੱਛਣਾ ਹੈ ਉਲਟੇ ਜਵਾਬ ਦਿੰਨੀ ਆ ਤੂੰ।
ਤੇ ਉਹਨਾਂ ਨੇ ਲਿਆਤਾ ਫਿਰ ਕੀ ਹੋ ਗਿਆ? ਇਹਦੇ ਵਿੱਚ ਕਿੱਡੀ ਕੁ ਵੱਡੀ ਗੱਲ ਹੋ ਗਈ?
ਉਹ ਚੰਗਾ ਬਾਬਾ ਲਿਆਦਾ, ਮੈਂ ਕੋ ਕਿਹਾ ਵਾ? ਮੈਂ ਤੇ ਆ ਕੇ ਪੁੱਛਿਆ ਹੀ ਆ ਤੈਨੂੰ।
ਹੁਣ ਉਹਨਾਂ ਨੇ ਰੋਜ਼ ਫੋਨ ਕਰਨਾ ਹੁੰਦਾ ਵਾ ਤੇ ਤੁਹਾਡੇ ਫੋਨ ਤੇ ਬਾਰ-ਬਾਰ ਕਰਨਗੇ, ਤੁਸੀਂ ਬਾਹਰ ਹੋਵੋਗੇ ਤੇ ਫਿਰ ਕਿੱਦਾਂ ਗੱਲ ਕਰਵਾ?
ਮੈਂ ਬਗਾਨਾ ਨਹੀਂ ਆ, ਘਰੇ ਰਹਿਣਾ ਮੈਂ ਜ਼ਿਆਦਾ ਟਾਈਮ।
ਪਤਾ ਮੈਨੂੰ ਕਿੰਨਾ ਕੁ ਤੁਸੀਂ ਘਰ ਰਹਿੰਦੇ ਆ, ਜੋ ਸਵੇਰ ਤੋਂ ਨਿਕਲਦੇ ਬਾਹਰ ਹੀ ਖਲੋਤੇ ਰਹਿੰਦੇ, ਪਤਾ ਨਹੀਂ ਬਾਹਰ ਕੀ ਰੱਖਿਆ ਵਾ।
ਉਹ ਚੰਗਾ ਬਾਬਾ, ਮੰਮੀ ਚਾਹ ਲੈ ਕੇ ਆਉਣ ਲੱਗੀ ਆ, ਚਾਹ ਪੀ ਲੈ ਘੁੱਟ, ਐਵੇਂ ਨਾ ਤਪੀ ਰਿਹਾ ਕਰ ਚੌਵੀ ਘੰਟੇ।
ਤਪਣਾ ਹੀ ਆ, ਹੋਰ ਫਿਰ ਮੈਂ ਕੀ ਕਰਾਂ।
ਕਰਨ,
ਹਾਂਜੀ ਭਾਬੀ।
ਤੂੰ ਇੱਥੇ ਬੈਠਾ ਆ ਤੇ ਉਹ ਕੰਮ ਹੀ ਕੋਈ ਵੇਖ ਲੈਣਾ ਸੀ ਵੇਲੀ।
ਉਹ ਭਾਬੀ ਭਾਜੀ ਵੇਖਣ ਡੇ ਆ, ਮੈਂ ਗਿਆ ਸੀ ਉਹਨਾਂ ਨਾਲ, ਕਹਿੰਦੇ ਤੂੰ ਘਰ ਜਾ, ਕੋਈ ਗੱਲ ਨਹੀਂ, ਹਵੇਲੀ ਦਾ ਕੰਮ ਮੈਂ ਆਪੇ ਕਰ ਲੂੰਗਾ।
ਹਾਂ,
ਮੈਂ ਫਿਰ ਇੱਧਰ ਆ ਗਿਆ।
ਚੱਲ ਹੈ ਤੇ ਸਹੀ ਆ, ਪਰ ਇਹ ਆ ਕਿ ਥੋੜਾ ਬਹੁਤਾ ਨਾ ਹੱਥ ਵਟਾਇਆ ਕਰ ਨਾਲ।
ਹਾਂਜੀ ਭਾਬੀ, ਇਹ ਤੇ ਗੱਲ ਹੈ ਵਾ, ਕੋਈ ਗੱਲ ਨਹੀਂ।
ਹੁਣ ਤੂੰ ਸਿਆਣਾ ਹੋਇਆ ਆ, ਠੀਕ ਆ ਨਾ? ਅੱਗੇ ਹੀ ਨਿਆਣਾ, ਉਦੋਂ ਗੱਲ ਹੋ ਰਹੀ, ਹੁਣ ਥੋੜੀ ਜ਼ਿੰਮੇਵਾਰੀ ਸਮਝਿਆ ਕਰ ਘਰ ਦੀ,
ਹਾਂਜੀ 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 ਭਾਬੀ, ਕੋਈ ਗੱਲ ਨਹੀਂ, ਸਮਝਦਾ ਤਾਂ ਹੈਗਾ ਵਾ।
ਤੇ ਪੜ੍ਹਨ ਵੱਲ ਵੀ ਧਿਆਨ ਦੇ ਲਿਆ ਕਰ ਕਿ ਨਹੀਂ?
ਨਹੀਂ ਨਹੀਂ, ਮੈਂ ਭਾਈ ਨਾਲ ਵੀ ਗੱਲ ਕੀਤੀ ਸੀ, ਮੈਂ ਮੇਰਾ ਆਹ ਮਹੀਨੇ ਟੈਸਟ ਦਵਾ ਦਿਓ ਤੇ ਮੈਂ ਟੈਸਟ ਦੇ ਦਿੰਦਾ ਵਾਂ।
ਹਾਂ, ਅੱਛਾ,
ਭਾਜੀ ਕਹਿੰਦੇ ਚੱਲ ਕੋਈ ਗੱਲ ਨਹੀਂ, ਕਿਸੇ ਬੰਨੇ ਪੈਸੇ ਆ ਲੈਂਦੇ, ਤੇਰਾ ਟੈਸਟ ਦਵਾ ਦਿੰਦੇ ਆ।
ਚੱਲ ਕੋਈ ਗੱਲ ਨਹੀਂ ਆ, ਉਹ ਤੇ ਵੇਖੀ ਜਾਊਗੀ ਬਾਅਦ ਚ, ਪਹਿਲਾਂ ਪੜ੍ਹਾਈ ਵੱਲ ਧਿਆਨ ਦੇ ਜਿਹੜਾ ਕੰਮ ਕਰਨ ਵਾਲਾ ਆ।
ਹਾਂਜੀ ਹਾਂਜੀ ਹਾਂਜੀ।
ਆਹੋ, ਮੈਂ ਤੈਨੂੰ ਪੁੱਛਣਾ ਸੀ ਕਿ ਸੰਦੀਪ ਦਾ ਫੋਨ ਤੈਨੂੰ ਵੀ ਆਉਂਦਾ ਹੁੰਦਾ ਆ? ਹੋਈ ਹੈ ਕਦੀ ਗੱਲ ਤੇਰੀ ਕਿ ਨਹੀਂ?
ਭਾਬੀ ਮੇਰੇ ਨਾਲ ਤਾਂ ਕੱਲ ਗੱਲ ਹੋਈ ਸੀ ਸੰਦੀਪ ਦੀ, ਤੇ ਕਹਿਣ ਡਈ ਸੀ ਠੀਕ ਠਾਕ ਆ।
ਅੱਛਾ, ਉਹਨੇ ਆਪਣੇ ਫੋਨ ਤੋਂ ਕੀਤਾ ਸੀ?
ਆਹੋ, ਆਪਣੇ ਫੋਨ ਤੋਂ ਕੀਤਾ ਸੀ, ਲਿਆ ਕੇ ਦਿੱਤਾ ਉਹਨੂੰ ਮੈਂ ਵੀਹ ਹਜ਼ਾਰ ਦਾ ਫੋਨ ਮੰਮੀ ਦੇ ਕਹਿਣ ਤੇ। ਕੱਲ ਲੈ ਕੇ ਆਇਆ ਜੇ, ਜਦੋਂ ਆਈ ਫੇਰਾ ਪਾਉਣ ਉਦੋਂ ਦਿੱਤਾ ਉਹਨੂੰ।
ਤੂੰ ਲਿਆ ਕੇ ਦਿੱਤਾ ਵਾ?
ਆਹੋ, ਮੈਂ ਸ਼ਹਿਰ ਗਿਆ ਸੀ ਜਿੱਦਣ, ਮੰਮੀ ਕਹਿੰਦੇ ਸੀ ਉਹਨੂੰ ਲਿਆ ਕੇ ਦੇਣਾ ਵਾ। ਮੈਂ ਗੱਲ ਕਰਿਆ ਕਰਨੀ, ਮੇਰੀ ਗੱਲ ਨਹੀਂ ਹੁੰਦੀ ਏਦਾਂ। ਮੰਮੀ ਨੇ ਜਦੋਂ ਮੈਨੂੰ ਪੈਸੇ ਦਿੱਤੇ ਫਿਰ ਮੈਂ ਸ਼ਹਿਰ ਗਿਆ ਸੀ, ਤੇ ਜਿੱਦਣ ਉਹ ਆਈ ਸੀ ਨਾ ਉਦੋਂ ਦੇ ਦਿੱਤਾ ਸੀ ਉਹਨੂੰ ਫੋਨ।
ਨਹੀਂ ਚੱਲ ਹਾਂ ਤੇ ਹੈ ਆ।
ਹਾਂਜੀ।
ਤੇ ਮੰਮੀ ਨੇ ਮੇਰੇ ਨਾਲ ਕੋਈ ਝੂਠ ਬੋਲਿਆ ਵਾ? ਮੈਨੂੰ ਤੇ ਮੰਮੀ ਕਹਿੰਦੇ ਆ ਉਹਦੇ ਸਹੁਰਿਆਂ ਨੇ ਫੋਨ ਲਿਆ ਕੇ ਦਿੱਤਾ ਉਹਨੂੰ, ਤੇ ਤੂੰ ਕਹਿਣ ਡਿਆ ਮੈਂ ਮੈਂ ਲਿਆ ਕੇ ਦਿੱਤਾ ਵਾ।
ਨਹੀਂ ਨਹੀਂ, ਫੋਨ ਤੇ ਆਪਾਂ ਲੈ ਕੇ ਦਿੱਤਾ ਵਾ, ਸਹੁਰਿਆਂ ਨੇ ਕਦੋਂ ਲੈ ਕੇ ਦਿੱਤਾ ਵਾ? ਉਹ ਤੇ ਕਹਿੰਦੇ ਸੀ ਵੀ ਭਾਜੀ ਕਦੀ ਬਾਹਰ ਚਲ ਜਾਂਦੇ ਆ, ਫਿਰ ਮੈਨੂੰ ਟਾਈਮ ਨਹੀਂ ਲੱਗਦਾ ਮੇਰਾ ਫੋਨ ਕਰਨ ਦਾ, ਨਾ ਮੇਰੇ ਕੋਲ ਫੋਨ ਆ, ਤੇ ਫਿਰ ਮੰਮੀ ਕਹਿੰਦੇ ਸੀ ਲਿਆ ਦਿੰਦੇ ਆ।
ਤੇ ਮੰਮੀ ਨੂੰ ਮੰਮੀ ਨੂੰ ਝੂਠ ਬੋਲਣ ਦਾ ਕੀ ਮਤਲਬ ਸੀ? ਕਿਉਂ ਮੰਮੀ ਨੇ ਇਦਾਂ ਕਿਹਾ?
ਉਹ ਵੈਸੇ ਮੰਮੀ ਦੇ ਮੂੰਹ ਚੋਂ ਨਿਕਲ ਗਿਆ ਹੋਣਾ ਵਾ, ਫੋਨ ਤੇ ਆਪਾਂ ਹੀ ਲੈ ਕੇ ਦਿੱਤਾ ਵਾ।
ਨਹੀਂ ਵੈਸੇ ਨਹੀਂ ਨਿਕਲਿਆ ਹੈਗਾ ਕਰਨ, ਮੰਮੀ ਨੇ ਜਾਣ ਕੇ ਮੈਨੂੰ ਕਿਹਾ ਵਾ। ਮੈਂ ਤਾਂ ਪੂਰੇ ਧਿਆਨ ਨਾਲ ਪੁੱਛਿਆ ਸੀ ਕਿ ਮੰਮੀ ਫੋਨ ਉਹਦਾ ਆਪਣਾ ਵਾ? ਆਹੋ ਨਹੀਂ ਉਹਦੇ ਸਹੁਰਿਆਂ ਨੇ ਲੈ ਕੇ ਦਿੱਤਾ, ਉਹ ਤਾਂ ਕਹਿੰਦੇ ਸੀ।
ਉਹ ਚਲੋ ਕੋਈ ਗੱਲ ਨਹੀਂ ਦੀਦੀ, ਭੁਲੇਖਾ ਲੱਗ ਗਿਆ ਹੋਣਾ ਵਾ, ਜ਼ਬਾਨ ਫਿਸਲ ਗਈ ਹੋਣੀ ਆ।
ਉਹ ਤੂੰ ਵੀ ਨਾ ਮਾਂ ਵਰਗਾ ਹੁੰਦਾ ਜਾਂਦਾ ਮੈਨੂੰ ਜਾਪਦਾ।
ਹੁਣ ਮੈਂ ਕੀ ਕਰਤਾ ਜੇ?
ਤੇਰਾ ਕਹਿਣ ਦਾ ਕੋਈ ਫਰਜ਼ ਨਹੀਂ, ਪੁੱਛਣ ਦਾ ਫਰਜ਼ ਨਹੀਂ ਘਰ ਬਣਦਾ ਵੀ ਆਪਾਂ ਉਹਨੂੰ ਫੋਨ ਲੈ ਕੇ ਦੇਣਾ ਵਾ? ਸੂਟਾਂ ਵਾਰੀ ਸਲਾਹਾਂ ਹੋ ਗਈਆਂ ਵੀ ਆਹ ਸੂਟ ਲਿਆਉਣੇ ਆ, ਏਦਾਂ ਆਪਾਂ ਕਰਨਾ, ਤੇ ਫੋਨ ਦਾ ਤਾਂ ਕਿਸੇ ਨੇ ਭਿਸਕ ਨਹੀਂ ਕੱਢੀ ਹੈਗੀ ਵੀ ਉਹ ਵੀ ਦੇਣਾ ਵਾ।
ਭਾਬੀ ਮੈਨੂੰ ਮੰਮੀ ਨੇ ਪੈਸੇ ਦਿੱਤੇ, ਠੀਕ ਆ, ਮੈਨੂੰ ਕਹਿੰਦੇ ਵੀ ਫੋਨ ਲਿਆ ਕੇ ਦੇਣਾ ਵਾ। ਮੈਂ ਫਿਰ ਸ਼ਹਿਰ ਗਿਆ ਸੀ, ਮੈਂ ਲਿਆਤਾ, ਮੈਨੂੰ ਲੱਗਾ ਰਿਸ਼- ਘਰ ਸਲਾਹ ਕੀਤੀ ਹੋਣੀ ਆ।
ਘਰ ਸਲਾਹ ਸਾਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਮੇਰੀ ਗੱਲ ਸੁਣ, ਜਦੋਂ ਤੈਨੂੰ ਮਤਲਬ ਹੁੰਦਾ ਵਾ ਨਾ ਉਦੋਂ ਤੂੰ ਵੀ ਲਾਗੇ ਆਉਣਾ ਆ। ਜੇ ਮੇਰੇ ਨਾਲ ਨਹੀਂ ਸਲਾਹ ਕਰਨੀ ਕਿਸੇ ਨੇ ਵੀ ਤਾਂ ਤੂੰ ਆਪਣੇ ਵੀਰ ਨੂੰ ਪੁੱਛ ਲੈਂਦਾ ਇੱਕ ਵਾਰ, ਉਹਨਾਂ ਨੂੰ ਤਾਂ ਪਤਾ ਹੁੰਦਾ। ਪੈਸੇ ਲੈਣ ਵਾਰੀ ਉਦੋਂ ਤੈਨੂੰ ਚੇਤਾ ਆ ਜਾਂਦਾ ਵੀਰ ਦਾ, ਤੇ ਜਦੋਂ ਕੋਈ ਕੰਮ ਹੋਵੇ ਉਦੋਂ ਤੂੰ ਪਿਛਾਂਹ ਹਟ ਜਾਂਦਾ ਵਾ। ਤੇਰਾ ਕਹਿਣ ਦਾ ਫਰਜ਼ ਤੇ ਬਣਦਾ ਸੀ ਨਾ। ਕੋਈ ਗੱਲ ਨੀ, ਉਹਨਾਂ ਨੂੰ ਵੀ ਦੱਸਦੀ ਆ ਵੀ ਆਹ ਘਰ ਦੇ ਵਿੱਚ ਕੰਮ ਚੱਲਣ ਦੇ ਆ ਤੇ ਤੁਹਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਆ।
ਭਾਬੀ ਫੋਨ ਹੀ ਲਿਆ ਕੇ ਦਿੱਤਾ ਵਾ, ਤੁਸੀਂ ਤਾਂ ਘਰ ਕਪੱਤ ਪਾ ਕੇ ਬਹਿਣ ਲੱਗੇ ਜੇ।
ਨਾਲ ਜਿਹੜੇ ਫੋਨ ਦੇ ਪੈਸੇ ਆ ਨਾ, ਮੰਮੀ ਨੇ ਕਿਤੋਂ ਮੰਗੇ ਨਹੀਂ ਆ, ਮੰਮੀ ਕੋਲ ਪਏ ਸੀ ਤਾਂ ਮੰਮੀ ਨੇ ਮੈਨੂੰ ਦਿੱਤੇ ਆ, ਠੀਕ ਆ ਨਾ? ਤੁਸੀਂ ਐਵੇਂ ਮੈਨੂੰ ਆਣ ਕੇ ਗੱਲਾਂ ਕਰੀ ਜਾਂਦੇ ਜੇ। ਨਾਲੇ ਭਾਈ ਨੂੰ ਮੈਂ ਹਰੇਕ ਚੀਜ਼ ਪੁੱਛਦਾ ਵਾਂ, ਮੈਨੂੰ ਲੱਗਾ ਹਰੇ ਮੰਮੀ ਨੇ ਪੁੱਛਿਆ ਹੀ ਹੋਣਾ ਵਾ ਕਿ ਫੋਨ ਲਿਆ ਕੇ ਦੇਣਾ ਵਾ, ਸਲਾਹ ਕੀਤੀ ਹੋਣੀ ਆ, ਮੈਂ ਤਾਂ ਤਾਂ ਲਿਆ ਕੇ ਦੇਤਾ। ਨਾਲੇ ਜਿਹੜਾ ਫੋਨ ਆ ਨਾ, ਇਹ 'ਚ ਕੋਈ ਵੱਡੀ ਗੱਲ ਤੇ ਹੈ ਨਹੀਂ ਆ, ਸਾਰੇ ਜਾਣੇ ਲਿਆ ਕੇ ਦਿੰਦੇ ਆ ਤੇ ਆਪਾਂ ਵੀ ਲਿਆ ਕੇ ਦੇਤਾ।
ਚੱਲ ਠੀਕ ਆ ਕਰਨ, ਅੱਜ ਪਤਾ ਲੱਗ ਗਿਆ ਆ ਵੀ ਕਿੰਨਾ ਕੋਈ ਘਰ ਦੇ ਵਿੱਚ ਪੁੱਛਦਾ ਵਾ ਤੇ ਕਿੰਨਾ ਕੁ ਨਹੀਂ। ਕੋਈ ਨਹੀਂ, ਕਰਦੀ ਆ ਗੱਲ ਇਹਨਾਂ ਨਾਲ ਵੀ ਜਾ ਕੇ ਤੇ ਨਾਲੇ ਮੰਮੀ ਨੂੰ ਪੁੱਛਦੀ ਆ ਤੇ ਤੁਸੀਂ ਝੂਠ ਕਿਉਂ ਮਾਰਿਆ ਆ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੰਮੀ ਨੇ ਝੂਠ ਕਾਹਲੀ ਬੋਲਿਆ ਵਾ। ਜੇ ਤੁਸੀਂ ਫੋਨ ਲਿਆ ਕੇ ਦੇਤਾ ਵਾ, ਤੁਸੀਂ ਕਹਿ ਦਿਓ ਵੀ ਹਾਂ ਆਪਾਂ ਲਿਆ ਕੇ ਦਿੱਤਾ ਵਾ। ਹੁਣ ਘਰ 'ਚ ਵੱਖਰਾ ਕਪੱਤ ਚੱਲਣਾ ਵਾ, ਭਾਈ ਨੇ ਵੀ ਬੋਲਣਾ ਵਾ ਵੀ ਮੈਨੂੰ ਪੁੱਛਿਆ ਨਹੀਂ ਆ, ਇਹ ਤਾਂ ਅੱਗੇ ਬੋਲ ਕੇ ਜਾਣ ਡੇ ਆ, ਅਹੇ ਤੇਰਾ ਫਰਜ਼ ਨਹੀਂ ਸੀ ਬਣਦਾ ਆਪਣੇ ਭਰਾ ਨੂੰ ਪੁੱਛਣ ਦਾ, ਏਦਾਂ ਉੱਦਾਂ। ਹੱਦ ਹੋ ਗਈ ਆ।
ਬਸ ਇੱਥੇ ਨਾ ਫੋਨ ਵੇਖੀ ਜਾਓ,
ਹੁਣ ਕੀ ਹੋ ਗਿਆ ਵਾ?
ਘਰਦਿਆਂ ਵੱਲ ਵੀ ਧਿਆਨ ਦੇ ਲਿਆ ਕਰੋ ਵੀ ਉਹ ਕੀ ਕਰਦੇ ਫਿਰਦੇ ਆ। ਉਹ ਅੱਧੇ ਕੰਮ ਦੱਸ ਕੇ ਕਰਦੇ ਆ, ਅੱਧੇ ਬਿਨਾਂ ਪੁੱਛੇ ਕਰ ਲੈਂਦੇ ਆ।
ਕਿਹੜਾ ਬਿਨਾਂ ਪੁੱਛੇ ਕੰਮ ਕਰ ਲਿਆ ਉਹਨਾਂ ਨੇ ਹੁਣ?
ਤੁਹਾਨੂੰ ਨਹੀਂ ਪਤਾ ਲੱਗਣਾ।
ਪਹਿਲਾਂ ਗੱਲ ਦੱਸ ਹੋਈ ਕੀ ਆ, ਫੇਰ ਹੀ ਪਤਾ ਲੱਗੂਗਾ।
ਗੱਲ ਗੁੱਲ ਕੀ ਦੱਸਣੀ ਆ, ਉਦਣ ਆਈ ਨਹੀਂ ਆ ਸੰਦੀਪ ਫੇਰਾ ਪਾਉਣ, ਲੀੜਾ ਕੱਪੜਾ ਚਲੋ ਸਾਰਾ ਕੁਝ ਬਣਾ ਲਿਆ ਵਾ, ਸਾਰੇ ਕੰਮ ਹੋ ਗਏ।
ਹਾਂ। ਆਹੋ। ਹੂੰ।
ਤੇ ਇਹਨਾਂ ਵੀ ਇਹਨਾਂ ਦਾ ਫਰਜ਼ ਬਣਦਾ ਸੀ ਵੀ ਚੱਲ ਜੇ ਹੋਰ ਵੀ ਕੁਝ ਦੇਣਾ ਵਾ, ਉਹਦੀ ਬੰਦਾ ਸਲਾਹ ਕਰ ਲੇ।
ਆਹੋ।
ਤੇ ਚੋਰੀ ਫੋਨ ਲੈ ਕੇ ਦਿੱਤਾ ਵਾ ਉਹਨੂੰ ਮੰਮੀ ਨੇ।
ਉਹ ਚੱਲ ਫੋਨ ਹੀ ਲਿਆ ਕੇ ਦੇਤਾ ਵਾ, ਤੂੰ ਕੱਲੀ ਤਪੀ ਫਿਰਨ ਡਈ।
ਦੱਸ ਫੋਨ ਲੈ ਕੇ ਦਿੱਤਾ ਤੇ ਪੁੱਛਣ ਦਾ ਕੋਈ ਫਰਜ਼ ਨਹੀਂ ਕਰ, ਤੁਹਾਨੂੰ ਹੀ ਦੱਸ ਦਿੰਦੇ। ਵੀਹ ਤੀਹ ਹਜ਼ਾਰ ਦਾ ਫੋਨ ਆਇਆ, ਉੱਥੇ ਦਸ ਰੁਪਈਏ ਦੀ ਚੀਜ਼ ਵਾ ਉਹ।
ਕੋਈ ਗੱਲ ਨੀ, ਜੇ ਲਿਆ ਕੇ ਦੇਤਾ ਵਾ ਨਾ, ਤੈਨੂੰ ਵੀ ਲਿਆ ਕੇ ਦਿੱਤਾ ਸੀ।
ਚੱਲ ਮੈਨੂੰ ਲਿਆ ਕੇ ਦਿੱਤਾ ਸੀ, ਮੈਂ ਸਹੁਰੇ ਆ ਕੇ ਲਿਆ ਸੀ, ਉਹਨੂੰ ਵੀ ਸਹੁਰਿਆਂ ਤੋਂ ਮਿਲ ਹੀ ਜਾਣਾ ਸੀ। ਆ ਮਾਤਾ ਨੂੰ ਤਾਂ ਸਬਰ ਹੀ ਨਹੀਂ ਹੋਇਆ ਕਿਤੇ ਮਾਸਾ ਵੀ, ਆ ਤੇ ਚੁੱਕੀ ਸੀ ਉਦਣ ਦੀ ਬਸ, ਕੁੜੀ ਦਾ ਫੋਨ ਹੀ ਨਹੀਂ ਆਇਆ, ਕੁੜੀ ਨੂੰ ਫੋਨ ਨਹੀਂ ਲੱਗਣ ਦਿਆ, ਘੜੀ ਡੀਕ ਤੇ ਲੈਂਦੇ, ਲੈ ਹੀ ਦੇਣਾ ਸੀ ਨਾ ਉਹਨਾਂ ਨੇ।
ਉਹ ਕਿਤੇ ਆਖਰ ਨੀ ਗਾ ਆ ਗਈ ਜੇ ਮਾਤਾ ਨੇ ਲਿਆ ਕੇ ਦੇਤਾ ਵਾ ਤੇ, ਠੀਕ ਆ ਨਾ? ਆਪੇ ਨਾਲੇ ਫੋਨ ਤੇ ਗੱਲਬਾਤ ਕਰ ਲਿਆ ਕਰੂਗੀ ਉਹਨਾਂ।
ਆਹੋ, ਫੋਨਾਂ ਤੇ ਗੱਲਾਂ ਬਾਤਾਂ ਮੈਨੂੰ ਪਤਾ ਜਿਹੜੀਆਂ ਹੋਣੀਆਂ ਵਾ।
ਹੁਣ ਨਵਾਂ ਨਵਾਂ ਵਿਆਹ ਹੋਇਆ ਵਾ, ਕੀ ਜਾ ਕੇ ਉਹਨਾਂ ਨੂੰ ਕਵੇ ਵੀ ਮੈਨੂੰ ਫੋਨ ਲਿਆ ਕੇ ਦਿਓ।
ਅਗਲੇ ਨੂੰ ਪਤਾ ਹੁੰਦਾ, ਅਗਲਾ ਨਿਆਣਾ ਨਹੀਂ ਹੁੰਦਾ।
ਆਹ ਨਿਆਣਾ ਨਹੀਂ ਹੁੰਦਾ ਇੱਥੇ।
ਸਾਰਿਆਂ ਨੂੰ ਪਤਾ ਹੁੰਦਾ ਵਾ ਕਿ ਜਿਹੜੀ ਆਈ ਹੈ ਵਿਆਹ ਕੇ ਉਹਨੂੰ ਕੁਛ ਨਾ ਕੁਛ ਲੈ ਕੇ ਦੇਣਾ ਵਾ ਆਪਾਂ।
ਤੇ ਤੈਨੂੰ ਕਾਹਦੀ ਟੈਨਸ਼ਨ ਪੈ ਗਈ ਆ?
ਗੱਲ ਟੈਨਸ਼ਨ ਦੀ ਨਹੀਂ ਹੈਗੀ ਵੀ, ਮੈਨੂੰ ਇਹ ਆ ਵੀ ਹੁਣ ਬਸ ਫੋਨ ਤੇ ਲੱਗੇ ਰਿਹਾ ਕਰਨਾ ਵਾ, ਤੇ ਜਿਹੜੀਆਂ ਹੁੰਦੀਆਂ ਵਾ ਖੱਟੀਆਂ ਮਿੱਠੀਆਂ ਮਾਰ ਲੈਣੀਆਂ ਵਾ, ਤੇ ਮੁੜੇ ਕੁੜੀ ਦਾ ਘਰ ਇਹਨਾਂ ਨੇ ਜਾੜਨਾ ਵਾ, ਵੇਖਿਓ ਹਾਂ।
ਜੋ ਮਰਜ਼ੀ ਕਰਦੇ ਰਹਿਣਾ, ਅਸੀਂ ਵਿਆਹ ਕਰਾਉਣਾ ਸੀ, ਕਰਾਤਾ ਵਾ, ਠੀਕ ਆ ਨਾ? ਕੱਲ ਨੂੰ ਕੋਈ ਗੱਲਬਾਤ ਹੋਊਗੀ ਤੇ ਮੈਂ ਆਪੇ ਗੱਲ ਕਰ ਲੂੰਗਾ।
ਹੁਣ ਤੋਂ ਹੀ ਬਸ ਚੋਰੀ ਚੀਜ਼ਾਂ ਜਾਣ ਡੈ ਪਈਆਂ ਵਾ, ਹਾਲੇ ਕੱਲ ਪਰਸੋਂ ਨੂੰ ਕੀ ਪਤਾ ਕੀ ਜਾਣਾ।
ਤੇ ਮੈਂ ਹੁਣ ਮਾਤਾ ਨੂੰ ਕੀ ਜਾ ਕੇ ਕਵਾਂ ਕਿ ਤੂੰ ਫੋਨ ਕੱਲ ਹੀ ਲਿਆ ਕੇ ਦੇਤਾ ਵਾ, ਲੜਾਂ ਉਹਨਾਂ ਜਾ ਕੇ?
ਉਹਨੇ ਗਾੜੀਆਂ ਕਹਿ ਦੇਣਾ ਤੂੰ ਰੁਪਿੰਦਰ ਨੂੰ ਨਹੀਂ ਲਿਆ ਕੇ ਦਿੱਤਾ।
ਦੱਸ, ਰੁਪਿੰਦਰ ਨੇ ਆ ਕੇ ਲਿਆ ਵਾ ਤੇ ਆਪਣੇ ਘਰੋਂ ਆ ਕੇ ਲਿਆ, ਉਹ ਵੀ ਆਪਣੇ ਘਰੋਂ ਲੈਂਦੀ। ਹੁਣ ਇੱਥੋਂ ਕਿੰਨੀਆਂ ਕੁ ਚੀਜ਼ਾਂ ਬਚਾਉਣੀਆਂ ਵਾ, ਜਿਹੜੀ ਕੋਈ ਚੀਜ਼ ਦੀ ਲੋੜ ਹੋਊ ਇੱਥੋਂ ਜਾਊਗੀ।
ਸੰਦੀਪ ਕਹਿੰਦੀ ਹੋਊਗੀ ਮੰਮੀ ਨੂੰ ਤਾਂ ਤਾਂ ਹੀ ਲਿਆ ਕੇ ਦਿੱਤਾ ਉਹਨੇ।
ਉਹ ਚੰਗਾ, ਤੁਸੀਂ ਨੇ ਕਿਹੜਾ ਮੰਨਣਾ ਵਾ।
ਆਪਣੇ ਕੋਲੋਂ ਤਾਂ ਲਿਆ ਕੇ ਦੇ ਨਹੀਂ ਦਿੱਤਾ ਇਹਨਾਂ ਨੇ। ਇਹ ਇੱਕ ਫੋਨ ਦੇਤਾ ਵਾ, ਤੂੰ ਐਵੇਂ ਸਿਰ ਤੇ ਚੁੱਕਿਆ ਵਾ ਸਾਰਾ ਘਰ।
ਦੱਸੋ ਦੱਸੋ ਤੁਹਾਡੇ ਨਾਲ ਵੀ ਗੱਲ ਕਰਨ ਦਾ ਨਾ ਕੋਈ ਫਾਇਦਾ ਨਹੀਂ, ਮੈਂ ਲਾਇਆ ਵਾ ਹਿਸਾਬ। ਜਿਹੜੀ ਗੱਲ ਤੁਹਾਨੂੰ ਕਹੋ ਨਾ, ਉਹ ਤੇ ਅਸਰ ਨਹੀਂ ਕਰਨਾ।
ਪਹਿਲਾਂ ਤੂੰ ਸੰਦੀਪ ਨਾਲ ਲੜਦੀ ਰਹੀ ਆ ਕਿ ਇਹਦਾ ਵਿਆਹ ਕਰੋ, ਇਹ ਪੁਆੜੇ ਦੀ ਜੜ ਵਾ, ਤੇ ਹੁਣ ਮਾਤਾ ਨੂੰ ਕੱਢਦੀ ਘਰੋਂ।
ਉਦੋਂ ਦਾ ਚੰਗਾ ਭਲਾ ਕੰਮ ਚੱਲਣ ਦਿਆ ਸੀ ਨਾ।
ਕੰਮ ਚੱਲਣ ਡਿਆ ਇੱਥੇ।
ਜਿਹੜੀ ਕੋਈ ਚੀਜ਼ ਕਹਿੰਦੇ ਕੋਈ ਗੱਲ ਨਹੀਂ ਸੀ ਆਈ, ਲੀੜਾ ਕੱਪੜਾ ਹੀ ਸਾਰਾ ਕੁਝ ਆਇਆ ਕਿ ਨਹੀਂ ਆਇਆ? ਤੇ ਜੇ ਆ ਵੀ ਸਲਾਹ ਕਰ ਲੈਂਦੇ, ਪਤਾ ਹੁੰਦਾ, ਚੋਰੀ ਦੇਣ ਦਾ ਕੀ ਮਤਲਬ ਸੀ?
ਤੇ ਤੂੰ ਆਪ ਹੀ ਕਹਿ ਦੇਣਾ ਸੀ ਮਾਤਾ ਨੂੰ ਵੀ ਸਾਡੇ ਨਾਲ ਸਲਾਹ ਨਹੀਂ ਕੀਤੀ।
ਉਹ ਚੰਗਾ, ਤੁਹਾਨੂੰ ਨਹੀਂ ਕਹਿਣ ਦਾ ਫਾਇਦਾ ਕੋਈ।
ਨਾ ਐਵੇਂ ਨਿੱਕੀ ਨਿੱਕੀ ਗੱਲ ਨੂੰ ਤੇ ਵੱਡੀ ਬਣਾ ਕੇ ਬਹਿ ਜਾਣਾ ਵਾ, ਨਾ ਕੋਈ ਗੱਲ ਤੇ ਨਾ ਕੋਈ ਬਾਤ। ਦੱਸ, ਫੋਨ ਹੀ ਲੈ ਕੇ ਦੇਤਾ ਵਾ, ਕਿਤੇ ਸੋਨਾ ਬਣਾ ਕੇ ਦੇਤਾ ਉਹਨੂੰ ਹੋਰ ਉਹਨੇ।